ਨਜ਼ਰ ਆ ਰਹੀਆ ਉਹਨਾਂ ਕਿਸ ਤਰ੍ਹਾਂ ਦੇਖਦੇ ਬਿਲਕੁਲ ਅੱਜ ਅਸੀਂ ਵੋਟਾਂ ਪਾਉਣ ਲਈ ਪਹੁੰਚੇ ਆਂ ਔਰ ਆਪਣੀ ਮਤਦਾ ਜਿਹੜਾ ਅਧਿਕਾਰ ਹੈ ਵਰਤੋਂ ਦੀ ਕੀਤੀ ਵੋਟ ਦੇ ਅਧਿਕਾਰ ਦੀ ਔਰ ਤੱਕੇ ਸੇ ਸਿਰਫ ਇਹ ਹੈ ਕਿ ਵੋਟਾਂ ਕਟੀਆਂ ਲਾ ਕੇ ਕੱਟੇ ਗਏ ਨੇ ਲੋਕ ਪਰੇਸ਼ਾਨ ਨੇ ਅਜ ਬਾਹਰੋਂ ਹੋ ਹੋ ਮੋੜ ਰਹੇ ਨੇ ਕਰੀਬ ਤੁਸੀਂ ਗੱਲ ਲਓ ਕਿ ਤੁਸੀਂ ਲਾਈਨਾਂ ਦੇ ਵਿੱਚ ਲੋਕ ਲੱਗੇ ਚਾਰ ਚਾਰ ਪੰਜ ਪੰਜ ਸੂ ਬੰਦੇ ਦੇ ਵੋਟਾਂ ਹੀ ਹਿੰਨੀਆਂ ਕਿਨ ਕਲੋਨੀ ਦੇ ਮੋਟਾ ਸਾਡੇ ਇਲਾਕੇ ਮੈਂ ਆਪਣੀ ਘਰ ਦੀ ਗੱਲ ਕਰਾਂਗੇ ਇਹਦੇ ਨਾਲ ਹੀ ਘਟੋ ਘਟ 2.5 ਲੱਖ ਵੋਟ ਕੱਟੀ ਹੈ ਕਿ ਕੀ ਕਾਰਨ ਕੀ ਸਮਝਦੋ ਲੱਗਦਾ ਹੈ ਕਿ ਸਰਕਾਰ ਬੁਖਲਾਹਟ ਚ ਹੈ ਬੁਖਲਾਹਟ ਚ ਹੈ ਜੀ ਮਤਲਬ ਕੋਈ ਤਿਆਰੀ ਨਹੀਂ ਉਹਨਾਂ ਦਾ ਮਨ ਹੀ ਨਹੀਂ ਇਲੈਕਸ਼ਨ ਕਰਾਉਣ ਨੂੰ ਸੁਪਰੀਮ ਅਦਾਲਤ ਸੁਪਰੀਮ ਕੋਰਟ ਦੇ ਅੱਟ ਨਾਲ ਇਲੈਕਸ਼ਨ ਕਰਾ ਰਹੇ ਹੈ ਇਹ ਉਹਨਾਂ ਨੂੰ ਇਹ ਵੀ ਇਹ ਇਲਾਕੇ ਜਿਹੜੇ ਜਿੱਥੇ ਸਟਰੋਂਗ ਹੈ ਜਿਆਦਾ ਸਿਸਟਮ ਉਥੇ ਵੋਟਾਂ ਹੀ ਘਟਾ ਦਿਓ ਉਹ ਤਾਂ ਕੋਈ ਲੇਕਿਨ ਉਹ ਜੀ ਜੀ ਡੈਮੋਕ੍ਰੇਸੀ ਹੈ ਡੈਮੋਕ੍ਰੇਸੀ ਵਿੱਚ ਜਸਤਾਬ ਦੇਕਰ ਵੋਟਰ ਨੂੰ ਵੋਟ ਪਾਉਣ ਦਾ ਅਧਿਕਾਰ ਹੀ ਨਹੀਂ ਮਿਲੇਗਾ ਤਾਂ ਉਹ ਕਿਸ ਤਰ੍ਹਾਂ ਆਪਣੀ ਮਨਪਸੰਦੀ ਜਿਹੜੀ ਆ ਦੇਖੋ ਡੈਮੋਕ੍ਰੇਸੀ ਦਾ ਨਾਂ ਤਾਂ ਤੇ ਹੈ ਹੀ ਨਹੀਂ ਇਹ ਤੇ ਡਿਕਟੇਟਰਸ਼ਿਪ ਹੈ ਨਾ 3 ਸਾਲ ਤੋਂ ਕਾਰਪੋਰੇਸ਼ਨ ਹੀ ਐਨੀ ਇਨਾ ਕੌਂਸਲਰ ਨਾ ਮੇਅਰ ਸ਼ਹਿਰ ਦੇ ਵਿੱਚ ਗੰਧ ਚਾਰਜ ਫੇਰੇ ਇਹਨਾਂ ਦੇ ਰਿਆ ਪਿਆ ਹੈ ਡੈਮੋਕ੍ਰੇਸੀ ਤੇ ਹੈ ਹੀ ਨਹੀਂ ਇਹ ਤੇ ਡਿਕਟੇਟਰਸ਼ਿਪ ਹੈ ਔਰ ਇਹ ਡਿਕਟੇਟਰਸ਼ਿਪ ਦੇ ਕਾਰਨ ਹੈ ਕਿ ਸੁਪਰੀਮ ਕੋਰਟ ਦੇ ਕਹਿਨ ਦੇ ਉੱਤੇ ਮਾਂਜੁਬ ਸੁਪਰੀਮ ਕੋਰਟ ਦੇ ਕਹਿਨ ਤੇ ਇਲੈਕਸ਼ਨ ਹੋ ਰਹੀ ਹੈ ਇਹਨਾਂ ਦਾ ਤਾਂ ਮਣੀ ਨਹੀਂ ਅਗਲੇ ਕਿ ਆਜ਼ਾਦੀ ਦੀ ਉਹ ਅਸੀਂ ਕਰਕੇ ਦਿਖਾਇਆ ਤੇ ਇਸ ਕਰਕੇ VOTING ਚਾਹੀਏ ਉਹਨਾਂ ਕੋ ਦਰਬਾਰ ਸਾਹਿਬ ਚੜ੍ਹ ਕੇ ਦੱਸੋ ਸੂਟ ਕਿੰਨੇ ਵੰਡੇ ਜੇ ਸ਼ਰਾਬ ਕਿੰਨੀ ਵੰਡੀ ਜੇ ਤੇ ਪੈਸਾ ਕਿੰਨਾ ਵੰਡਿਆ ਜੇ ਜਿਹੜੋ ਚਲੋ ਦਰਬਾਰ ਸਾਹਿਬ ਉਹਨਾਂ ਕੋ ਧਾਰੀਬਾਹ ਸਾਹਿਬ ਨੂੰ ਆਓਗੇ ਇੱਥੇ ਕਹਿ ਸਕਦੇ ਜੇ ਉੱਥੇ ਆ ਕੇ ਇਹ ਸਭ ਗੱਲਾਂ ਕਹਿਣ ਦੀਆਂ ਨੇ ਵਿਕਾਸ ਦੇ ਹੋਵੇ ਦੇ ਕਿ ਵੋਟਾ ਨਾ ਕਰਾਉਣ ਇਹ ਤੇ ਆਪ ਕਹਿੰਦੇ ਵੀ ਕਰਾਓ ਸੁਪਰੀਮ ਕੋਰਟ ਨੇ ਡਾਂਟ ਕਿਉਂ ਜਦੋਂ ਹਾਈ ਕੋਰਟ ਨੇ ਆਰਡਰ ਕਰਦੇ ਫਿਰ ਸੁਪਰੀਮ ਕੋਰਟ ਕਹੇ ਜੇ ਸਾਡੀ ਤਿਆਰੀ ਨਹੀਂ ਗਈ ਇਹ ਬੰਦੇ ਨੇ ਵਿਕਾਸ ਕੀਤਾ ਹੋਵੇ ਤੇ ਉਹਨਾਂ ਨੂੰ ਲੋੜ ਹੀ ਨਹੀਂ ਤੇ ਉਹ ਤੇ ਇੱਕ ਚੀਜ਼ ਪੈਂਡਿੰਗ ਹੈ ਉਹ ਤੇ ਆਪ ਕਹਿੰਦਾ ਵੀ ਅਹੋ ਜੀ ਇਹਨੂੰ ਕੰਪਲੀਟ ਕਰੋ ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਅਗਰ ਤੁਸੀਂ ਆਪਣੇ ਪਵਿੱਖ ਨੂੰ ਬਚਾਣਾ ਤਾਂ ਝਾੜੂ ਦੇ ਵੋਟ ਪਾਓ ਅਹੋ ਦੇ ਉਹਨਾਂ ਉਹਨਾਂ ਦੇ ਕਹਿਣਾ ਥੋੜਾ ਕੋਈ ਲੋਕਾਂ ਦਾ ਹੋਣਾ ਹੈ ਲੋਕਾਂ ਨੇ ਤੇ ਆਪਣਾ ਫੈਸਲਾ ਲੈਣਾ ਹੈ ਮੁੱਖ ਮੰਤਰੀ ਦੇ ਕਹਿਣ ਦੇ ਮੁਤਾਬਕ ਤੇ ਪੰਜਾਬ ਬਹੁਤ ਜ਼ਿਆਦਾ ਗੋਰੇ ਇੱਥੇ ਨੌਕਰੀ ਕਰਨ ਆ ਗਏ ਨੇ ਬਹੁਤ ਜ਼ਿਆਦਾ ਤੇ ਨਸ਼ੇ ਕਿਤੇ ਹੈ ਨਹੀਂ ਕਿ ਮੁੱਖ ਮੰਤਰੀ ਦੇ ਸੁੱਤੇ ਨੇ ਉਹ ਤੇ ਮਤਲਬ ਆਪਣੀ ਮੌਜ ਚ ਨਹੀਂ ਉਹਨਾਂ ਨੂੰ ਥੱਲੇ ਜ਼ਮੀਨ ਦੇ ਕਿ ਕਿਤੇ ਪਤਾ ਹੀ ਨਹੀਂ ਕਿ ਕੀ ਹੋਣਿਆ ਇੱਥੇ ਅੰਮ੍ਰਿਤਸਰ ਦੇ ਵਿੱਚ ਵੇਖ ਲਓ ਵੀ ਕਿੰਨਾ ਨਸ਼ਾ ਹਰ ਪਿੰਡ ਦੇ ਵਿੱਚ ਨਸ਼ੇ ਨਾਲ ਮੌਤਾਂ ਹੋ ਰਹੀਆਂ ਤੇ ਮੁੱਖ ਮੰਤਰੀ ਸਾਹਿਬ ਕਹਿੰਦੇ ਪੰਜਾਬ ਦਾ ਵਿਕਾਸ ਹੋ ਰਿਹਾ ਜੇ ਇਹਨਾਂ ਨੂੰ ਆਪਾਂ ਵਿਕਾਸ ਕਹਿੰਨੇ ਆ ਕਿ ਨਸ਼ੇ ਵਿਕਣੇ ਗੁੰਡਾਗਰਦੀਆਂ ਹੋਣੀਆਂ ਔਰ ਐਕਸਟਰੋਸ਼ਨ ਕੱਲਾ ਹੋਣੀਆਂ ਤੁਸੀਂ ਵੋਟਾਂ ਨਹੀਂ ਕਰਾਉਣੀਆਂ ਜੇ ਇਹ ਵਿਕਾਸ ਹੈ ਤੇ ਫਿਰ ਮੁੱਖ ਮੰਤਰੀ ਸਾਹਿਬ ਕਿਸੇ ਹੋਰ ਦੁਨੀਆ 'ਚ ਚਲੇ ਜਾਣ ਇਹ ਲੋਕਤੰਤਰ ਹੈ ਲੋਕਤੰਤਰ ਦੇ ਵਿੱਚ ਲੋਕ ਬਹੁਤਾ ਚਿਰ ਇਹਨਾਂ ਚੀਜ਼ਾਂ ਨੂੰ ਬਰਦਾਸ਼ਤ ਨਹੀਂ ਕਰ ਸਕਦੇ ਬੀਜੇਪੀ ਕਹਿ ਰਹੀ ਹੈ ਕਿ ਪ੍ਰਧਾਨ ਮੰਤਰੀ ਮੋਦੀ ਜੀ ਦੇ ਨਾਂ ਦੇ ਉੱਤੇ ਵੋਟ ਪਾਓ ਗ੍ਰਾਮ ਅੰਦਰ ਦੇ ਨਾਂ ਤੇ ਵੋਟ ਮੈਂ ਇਹ ਨਾ ਇਹ ਦੇਖੋ ਆ ਇਹ ਲਖਣ ਹੁੰਦੀ ਹੈ ਲੋਕਲ ਬੰਦਿਆਂ ਦੀ ਇਲੈਕਸ਼ਨ ਦੂਜਾ ਪਾਰਟੀ ਦੀ ਇਲੈਕਸ਼ਨ RAM ਮੰਦਰ ਦੀ ਇਲੈਕਸ਼ਨ ਦੇ ਉੱਤੇ ਉਹ ਉੱਥੋਂ ਵੀ ਹਾਰ ਗਏ ਯੋਧਿਆਂ ਤੋਂ ਵੀ ਉਹਨਾਂ ਨੂੰ ਸਮਝ ਨਹੀਂ ਲੱਗਦੀ ਜੇ RAM ਜੀ ਕਿੰਨਾ ਨਾਲ ਨੇ RAM ਜੀ ਕਣਕਣ ਚ ਵੱਸੇ ਨੇ ਉਹ ਆਪਣਾ ਬ੍ਰਾਂਡ ਨਾ ਬਣਾਉਣ ਇਸ ਕੱਲ ਨੂੰ RAM ਜੀ ਸਾਰਿਆਂ ਦੇ ਨਹੀਂ ਇਸ ਇੱਕ ਦੇ RAM ਜੀ ਨੇਗੇ ਇਹ RAM ਜੀ ਨੇ ਸਾਨੂੰ ਅੱਗੇ ਇਸ ਲੋਕ ਸਭਾ ਜਿਤਾਈ ਸੀ ਇਹਨਾਂ ਨੂੰ ਪਤਾ ਨਹੀਂ ਲੱਗਦਾ ਜੀ ਇਸ ਗੱਲ ਦਾ ਕਿ ਲੋਕੀ ਵੋਟ ਬਾਹਰ ਨਹੀਂ ਆਉਂਦੇ ਬਰੇ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਵੋਟਾਂ ਪਾਉਣ ਲਈ ਨਿਕਲੋ ਕੁਝ ਆੜੇ ਵੋਟਾਂ ਲੋਕੀ ਆ ਰਹੇ ਨੇ ਪਰ ਬਾਹਰ ਮੁੰਡ ਮੁੰਡ ਜਾ ਰਹੇ ਨੇ ਕਈ ਕਾਫੀ 25 ਦਿਵਸ ਹੋ ਗਏ ਆ ਕਿ ਉਹ ਕਟਕਿਆ ਨਹੀਂ ਹੈ ਇਹ ਤੇ ਹੁਣ ਇਹ ਦੱਸ ਸਕਦੇ ਇਹਨਾਂ ਨੂੰ ਇਹ ਵੀ ਘੱਟ ਲੋਕਾਂ ਨੂੰ ਜਾਣਾ ਪਊਗਾ ਹੁਣ ਵਿਰੋਧ ਤੇ ਹੈਗਾ ਹੀ ਆ ਇਹ ਫਰਜ ਕਰੋ 1000 ਦੇ 75 ਦਾ ਵਿਰੋਧ ਹੈ ਤੇ ਜੋ 300 ਕੱਟ ਦੇਣਗੇ ਤੇ ਮੰਨ ਲਓ ਕਿ ਹੋਰ ਵੀ ਉਹਦੇ ਚੋਂ 2-250 ਬੰਦੇ ਤੱਕ ਨਹੀਂ ਅਪਰੋਚ ਕਰਨਾ ਪਊਗਾ ਉਹਨਾਂ ਉਹਨਾਂ ਨੂੰ ਮੈਨ मतलब ਮੈਨੇਜ ਕਰਨਾ ਸੌਖਾ ਦੂਜਿਆਂ ਨੂੰ ਗੁਰਜੀਤ ਜੀ ਕਿੰਨੀਆਂ ਸੀਟਾਂ ਆ ਰਹੀਆਂ ਆ 66 ਸੀਟਾਂ ਸੀ ਲਮੜਾ 66 ਸੀ ਬੜਾ ਪਿਆਰ ਸੀ 66 ਡੈਂਕੜਾ ਮੈਂ ਤੁਹਾਨੂੰ ਮੈਂ ਮੈਂ ਦੱਸਦਾ ਇਸ ਇਜ਼ਤ ਮੇਦਾ ਬੜਾ ਸਿੱਧਾ ਜ ਮਤਲਬ ਗੱਲ ਹੈਗੀ ਆ ਸਾਡੇ ਦੇਖੋ ਜਿਹੜੇ ਕਾਉਂਸਲਰ ਰਹੇ ਐ ਉਹਨਾਂ ਨੇ ਉਦੋਂ ਕੰਮ ਕੀਤਾ ਸਾਡੇ 64 ਕਾਉਂਸਲਰ ਸੀ ਉਹਨਾਂ ਨੇ ਬਹੁਤ ਕੰਮ ਕੀਤਾ ਸੀ ਚਲੋ ਉਹਨਾਂ ਜੋ ਕੋਈ ਆਮ ਆਦ ਵਿੱਚ ਚਲੇ ਗਏ ਪਰ 40 42 ਕਾਉਂਸਲਰ ਸਾਡੇ ਉਸ ਸਮੇਂ ਦੇ ਜਿਹੜੇ ਜਿਨ੍ਹਾਂ ਨੇ ਪੂਰਨ ਤੌਰ ਤੇ ਇਲਾਕੇ ਦਾ ਵਿਕਾਸ ਕਰਾਇਆ ਤੇ ਲੋਕਾਂ ਨੂੰ ਪਤਾ ਐ ਇਹਨਾਂ ਦਾ ਕੋਈ ਵੀ ਬੰਦਾ ਉਹਨਾਂ ਇਲਾਕੇ 'ਚ ਕੰਮ ਨਹੀਂ ਕੀਤਾ 3 ਨਸਾਲਾਂ ਤੋਂ ਜਾਂ ਤੇ ਇਹ ਕੁਝ ਆਪਣਾ ਹੀ ਬੰਦੇ ਅੱਗੇ ਲਾ ਕੇ ਕੰਮ ਕਰਾ ਦਿੰਦੇ ਤਾਂ ਵੀ ਇਹਨਾਂ ਨੂੰ ਆਸਮਿਤ ਭਾਈ ਦੀ ਇੱਕ ਤਾਂ ਸਾਡੀ ਜਿਹੜਾ ਅੰਕੜਾ ਉਹ ਇਸ ਤਰੀਕੇ ਨਾਲ ਹੈ ਦੂਜੀ ਗੱਲ ਇਹ ਹੈ ਵੀ ਲੋਕਾਂ ਨੂੰ ਜਿੱਦਾਂ ਦੀ ਐਕਸਟਰਸ਼ਨ ਕਰ ਰਹੀ ਹੈ ਜਿੱਦਾਂ ਦੇ ਹਾਲਾਤ ਪੈਦਾ ਹੋ ਰਹੇ ਆ ਉਹ ਕਿਤੇ ਨਾ ਕਿਤੇ ਸਾਨੂੰ ਜਿਹੜਾ ਉਸ ਚੀਜ਼ ਦਾ ਲੋਕਾਂ ਨੂੰ ਇਹ ਹੈ ਵੀ ਸੈਕੂਲਰ ਥੌਟ ਵਾਲੇ ਬੰਦੇ ਲੈ ਕੇ ਉਹ ਜਿਹੜੇ ਬੰਦੇ ਇਹਨਾਂ ਨੂੰ ਕੰਟਰੋਲ ਕਰ ਸਕਦੇ ਜਿਹੜੀ ਗੱਲ ਕਰਦੇ ਉੱਤੇ ਗੱਲ ਕਰੋ ਇੱਕ ਵੀ ਬੰਦੇ ਦਾ ਕੋਈ ਇਹਨਾਂ ਦਾ ਬਿਆਨ ਵੇਖਿਆ ਕੋਈ ਭ੍ਰਿਸ਼ਟਾਚਾਰ ਤੇ ਆਇਆ ਹੋਵੇ ਕੋਈ ਨਸ਼ੇ ਤੇ ਆਇਆ ਹੋਵੇ ਕੋਈ ਡਰੇ ਸਟੇ ਤੇ ਆਇਆ ਹੋਵੇ ਇਹਨਾਂ ਦੇ ਇੱਕ ਇਹਨੇ ਪਾੜਦੇ ਭ੍ਰਿਸ਼ਟਾਚਾਰੀ ਅੰਦਰ ਕਰ ਦਿੱਤੇ ਤੇ ਫੇਰ ਕੀ ਲੋੜ ਉਹਨਾਂ ਕੋ ਉਹਨਾਂ ਕੋ ਕੌਰ ਜੀ ਪ੍ਰਤਾਪ ਜੀ ਦੀ ਇੰਟਰਵਿਊ ਵੇਖੋ ਉਹਦੇ ਜਵਾਬ ਦੇ ਲੋ ਫੇਰ ਅਸੀਂ ਵੀ ਦੱਸ ਦਿਆਂਗੇ ਤੁਹਾਨੂੰ ਦੂਜੀ ਜੀ ਤੁਹਾਡੀ ਅਵਾਰਡ ਸੀ ਜੀ ਤੁਹਾਨੂੰ ਬਹੁਤ ਪਿਆਰ ਹੀ ਮਿਲਦਾ ਰਿਹਾ ਐਸੇ ਅਵਾਰਡ ਸਿਰ ਨੂੰ ਰੱਖਦੇ ਨਹੀਂ ਜਿੱਤਾਂਗੇ ਅਵਾਰਡ ਅਸੀਂ ਜਿੱਤਾਂਗੇ ਔਰ ਮੈਨੂੰ ਲੋਕਾਂ ਦੇ ਉਮੀਦ ਹੈ ਔਰ ਸਾਡੇ ਅੱਛਾ ਸਰ ਅਜਨਾਲੇ ਰਾਤੀ ਫਾਇਰਿੰਗ ਹੋਈ ਹੈ ਲਾਉਨ ਆਰਡਰੋਂ ਉਸਕੇ ਕਿਵੇਂ ਦੇਗੇ ਇਹ ਤੇ ਧਾਰੀਵਾਲ ਸਾਹਿਬ ਦੱਸਣ ਅਜਨਾਲੇ ਫਾਇਰਿੰਗ ਹੋ ਰਹੀ ਹੈ ਜਿ ਨਾਲੇ ਥਾਣੇ ਦੇ ਉੱਤੇ ਬੰਬ ਡਿੱਗ ਰਹੇ ਆ ਥਾਣੇ ਦੇ ਬੰਬ ਡਿੱਗ ਰਹੇ ਨੇ ਇਹ ਤੇ ਧਾਰੀਵਾਲ ਨੂੰ ਪੁੱਛੋ ਨਾ ਵੀ ਕਿੱਥੇ ਲਾਉਨ ਆਰਡਰ ਹਰ 8 10ਵੇਂ ਵਪਾਰੀ ਨੂੰ 5 7ਵੇਂ ਵਪਾਰੀ ਨੂੰ ਐਕਸਟਰੈਕਸ਼ਨ ਕੱਲ ਆ ਰਹੀਆਂ ਨੇ ਲਾਉਨ ਆਰਡਰ ਕਿੱਥੇ ਹੈਗਾ ਉਹ ਕਹਿੰਦੇ ਕਿ ਲਾਉਨ ਆਰਡਰ ਸਭ ਤੋਂ ਜ਼ਿਆਦਾ ਜਿਹੜੀ ਹੈ ਸ਼ਾਂਤੀ ਸਾਡੇ ਟਾਈਮ ਤੇ ਹੋਈ ਇਹ ਮੇਰਾ ਖਿਆਲ ਹੈ ਵੀ ਥਾਣੇ 'ਚ ਬੰਬ ਡਿੱਗਣੇ ਇਹਨਾਂ ਨੂੰ ਹੀ ਸ਼ਾਂਤੀ ਕਹਿੰਦੇ ਨੇ ਜੇ ਐ ਦੇਸ਼ ਦਾ ਮੌਲ ਹੈ ਜਿੱਥੇ ਕੋ ਮਰਜ਼ੀ ਚੇਨੀ ਲਾਲੇ ਜਿੱਥੇ ਕੋ ਮਰਜ਼ੀ ਮਾਰ ਦੇ ਖੱਪ ਦੇ ਕੋਈ ਕੋਈ ਨਿਆ ਹੈ ਨਿਤ ਦਿਨ ਅੱਗੇ ਦੇਖੋ ਚੁਣੇ ਨਮਾਇਦੇ ਦੇ ਲੋਕ ਫੇਰ ਵੀ ਥੋੜਾ ਜਿਹਾ ਪ੍ਰੇਸ਼ ਕਰਦੇ ਨੇ ਨਿਤਨੇ ਸਰਪੰਚਾਂ ਦੇ ਕਤਲ ਹੋ ਰਹੇ ਨੇ ਚਿੱਟੇ ਦਿਨ ਹੋ ਰਹੇ ਨੇ ਅੱਛਾ ਸਰ ਤੁਹਾਡਾ ਇੱਕ ਸਵਾਲ ਹੈ ਜੀ ਤੁਸੀਂ ਦਾਅਵੇ ਕਰ ਰਹੇ ਹੋ ਤੁਹਾਡਾ ਮੇਅਰ ਕੌਣ ਹੋਏਗਾ ਇਹ ਪਾਰਟੀ ਹਾਈ ਕਮਾਂਡ ਔਰ ਸਾਡੀ ਸੀਨੀਅਰ ਲੀਡਰਸ਼ਿਪ ਬੈਠ ਕੇ ਡਿਸਾਈਡ ਕਰੇਗੀ ਨਹੀਂ ਪਰ ਫੇਰ ਵੀ ਕੁਝ ਨਾਮ ਸਾਹਮਣੇ ਆਏ ਹੋਣਗੇ ਨਹੀਂ ਇਦਾਂ ਦੇ ਕੁਝ ਨਹੀਂ ਨਾ ਹੁੰਦਾ ਜੇ ਪਹਿਲਾਂ ਤੋਂ ਪਹਿਲਾਂ ਜਿੱਤੀਏ ਆਪਾਂ ਸ਼ਾਮੀ ਚਾ ਰਹਿ ਗਏ ਮੇਰਾ ਖਿਆਲ ਹੈ ਵੀ ਆ ਪੰਜ ਸੱਤ ਘੰਟੇ ਰਹਿ ਗਏ ਨੇ ਤੇ ਫਿਰ ਆਪਾਂ ਤੁਹਾਨੂੰ ਨਾਂ ਵੀ ਦੱਸਾਂਗੇ ਅਗਰ ਇਹ ਕੋਈ ਚੀਜ਼ ਹੈ ਕਿ ਜੇਕਰ ਮੇਰ ਤੁਹਾਡਾ ਬੰਦਾ ਤੁਸੀਂ ਸਮਝੋ ਕੋਈ ਸਰਕਾਰ ਤੇਰੀ ਸਟੇਟ ਦੇ ਵਿੱਚ ਆਮ ਆ ਵੀ ਪਾਰਟੀ ਦੇ ਪਰ ਕੀ ਕੰਮ ਕਿਵੇਂ ਕਰੋਗੇ ਤੁਹਾਨੂੰ ਨਹੀਂ ਦੇਣਗੇ ਜਿੱਦਾਂ ਕਿ ਮੈਂ ਕਰਦਾ ਉਦਾਂ ਹੀ ਕਰਾਂਗੇ ਤੇ ਤੁਸੀਂ ਤੇ ਗਲੋ ਲੋਕ ਜਵਾਬ ਤੇ ਉਹ ਵੀ ਉਹ ਵੀ ਫਿਰ ਤੁਸੀਂ ਕਹਿੰਦੇ ਕਿ ਬੀਜੇਪੀ ਦੀ ਹੈ ਇਹ ਸਾਨੂੰ ਕੰਮ ਕਰਨਾ ਆਉਂਦਾ ਹੈ ਨਹੀਂ ਪਰ ਅਸੀਂ ਕਰਾਂਗੇ ਕਿ ਨਾਂ ਦੇ ਉੱਤੇ ਵੋਟ ਮੰਗੀ ਜਾ ਰਹੀ ਹੈ ਬੀਜੇਪੀ ਵਾਲੇ ਕਹਿ ਰਹੇ ਕਿ ਮੋਦੀ ਜੀ ਦੇ ਵਿਕਾਸ ਦੇ ਨਾਂ ਤੇ ਵੋਟ ਪਾਣੀ ਹੈ ਮੈਂ ਗੱਲ ਤੇ ਦੱਸਦੀ ਹੈ ਉਹਦੇ ਫਿਰ ਵਿਕਾਸ ਮੈਂ ਕਰਾਇਆ ਜੇ ਮੋਦੀ ਦਾ ਵਿਕਾਸ ਤੇ ਉੱਥੇ ਉੱਥੇ ਕਿਉਂ ਨਹੀਂ ਹੋ ਗਿਆ ਗਰਦਾਸਪੁਰ ਚ ਗਰਦਾਸਪੁਰ ਪੁੱਛੋ ਨਾ ਉੱਥੇ ਸਨੀ ਜੋੜ ਨੂੰ ਦੁਬਾਰਾ ਕਿਉਂ ਨਹੀਂ ਖੜਾ ਕੀਤਾ ਸੋਮ ਪ੍ਰਕਾਸ਼ ਜੀ ਨੂੰ ਉੱਥੋਂ ਕਿਉਂ ਨਹੀਂ ਦੁਬਾਰਾ ਖੜਾ ਕੀਤਾ ਜੇ ਵਿਕਾਸ ਦੀ ਗੱਲ ਸੀ ਤੁਹਾਨੂੰ ਬਾਹਰੋਂ ਦੇ ਬੰਦੇ ਲੈਣੇ ਪੈ ਰਹੇ ਫਿਰ ਮੋਦੀ ਦੇ ਇਹ ਬੰਦਿਆਂ ਦੀ ਗੱਲ ਹੁੰਦੀ ਹੈ ਜਿਨ੍ਹਾਂ ਨੇ ਕੰਮ ਕਰਨੇ ਹੁੰਦੇ ਕੰਮ ਕਰਨ ਵਾਲੇ ਬੰਦੇ ਚਾਹੀਦੇ ਹੁੰਦੇ ਠੀਕ ਉਹਨਾਂ ਨੂੰ ਪਤਾ ਕਿੱਦਾਂ ਕਰ ਸਾਡੀ ਵੀ ਵੋਟਿੰਗ ਹੈ ਅੱਛਾ ਯਾਰ ਲੋ